ਯਾਰ ਬਾਹਲੇ ਉਹ ਸੋਹਣਾ ਵਿਊ ਆਉਣ ਡਿਆ ਇੱਥੇ ਯਾਰ। ਮੈਂ ਵੀ ਕੁਛ ਖੋਲਾਂ ਪਰਨਾ।
ਖੋਲ ਕੇ ਦੁਬਾਰੇ ਬਣਨੇ ਲਈ।
ਮਜ਼ਾਕ ਨਹੀਂ ਕਰਦਾ, ਬਾਹਲਾ ਹੀ ਜ਼ਿਆਦਾ ਸੋਹਣਾ ਯਾਰ।
ਲਾੜ ਲੋੜ ਦੱਸੀ ਚੱਲ ਤੂੰ ਸਹੀ ਆ ਰਿਹਾ ਨੇ।
ਸੈੱਟ ਆ, ਸੈੱਟ ਆ। ਅੱਤ ਕੋਕਾ ਬੰਬ ਠਾ ਪਟਾਕਾ।
ਉਹੀ ਨਾ ਉਹ ਕਰਵਾ ਦੀ।
ਨਾ। ਜੋਗੀ ਆਵੇ, ਜੋਗੀ ਆਵੇ, ਜੋਗੀਆ ਤੇਰੀ ਜੋਗਣ ਹੋ ਗਈਆਂ।
ਪੱਗ ਬੰਨ ਕੇ ਉਦੋਂ ਬਾਅਦ 10 ਮਿੰਟ ਲੈਕਚਰ ਦੇਣਾ ਸਾਰਿਆਂ ਨੂੰ ਪੱਗ ਬਾਰੇ ਵੀ ਕਿੰਨੀ ਜ਼ਰੂਰੀ ਹੈ ਇਹ।
ਆਓ। ਉਹ ਡੂੰਘਾ ਕੱਢ ਕੇ ਚਮਚ ਮਾਰ ਕੇ ਇਕੱਠੇ ਕਰਦਾ ਸਾਰਿਆਂ ਨੂੰ, ਟੰਗ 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 ਟੰਗ।
ਸਲ ਮੂਹਰਲਾ ਕੈਮਰਾ ਕਰੀ ਸਭ। ਟਾਈਮ ਸਵੇਰ ਦਾ 6:45 ਦਾ। ਅਸੀਂ ਨੇ ਉੱਠ ਕੇ ਕੌਫੀ ਬਣਾਉਣ ਦੀ ਸਲਾਹ ਬਣਾਈ ਤੇ ਕੌਫੀ ਬਣਾ ਵੀ ਲਈ। ਇੱਧਰ ਦਾ ਆਲੇ ਦੁਆਲੇ ਦਾ ਮਾਹੌਲ ਇਦਾਂ ਦਾ, ਸਾਰੇ ਉੱਠ ਖੜੇ ਲਗਭਗ ਕਿਉਂਕਿ ਟਾਈਮ ਹੋ ਗਿਆ। ਅੱਜ ਲਾਸਟ ਡੇ ਆ ਟਰੈਕ ਦਾ, ਤਾਂ ਸਾਰੇ ਕਿਤੇ ਨਾ ਕਿਤੇ ਇੰਟਰਨੈਟ ਦੇ ਚਾਅ ਦੇ ਵਿੱਚ ਛੇਤੀ ਉੱਠ ਖੜੇ ਤੇ ਚਾਹ ਪਾਣੀ ਨੂੰ ਉਡੀਕੀ ਜਾਂਦੇ ਨੇ। ਆਪਾਂ ਨੇ ਕੌਫੀ ਬਣਾ ਲਈ ਤੇ ਕੌਫੀ ਬਣਾ ਕੇ ਪੀਂਦੇ ਆ ਕਿ ਦੇਖਦੇ ਆ ਕਿਹੋ ਜਿਹੀ ਬਣੀ ਆ। ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟਾਈਮ ਹੋ ਗਿਆ 8:30 ਦਾ ਗੇਟ। ਅਸੀਂ ਨੇ ਬੈਗ ਪੈਕ ਕਰ ਲਏ, ਟੈਂਟ ਪੱਟ ਕੇ ਬੈਗਾਂ ਦੇ ਵਿੱਚ ਨੂੜ ਲਏ। ਹੁਣ ਅਸੀਂ ਉਡੀਕਦੇ ਹਾਂ ਵੀ ਸਾਨੂੰ ਰੋਟੀ ਪਾਣੀ ਨੂੰ ਜਦੋਂ ਬੋਲ ਵੱਜਿਆ ਤੇ ਅਸੀਂ ਛਕਦੇ ਹੋ ਜਾਂਗੇ। ਛਕ ਕੇ ਆਪਾਂ ਅੱਜ ਇੱਧਰਲੀ ਸਾਈਡ ਜਾਣਾ। ਇੱਧਰਲੀ ਸਾਈਡ ਹੈਗਾ ਮੁੱਦ ਪਿੰਡ, ਜਿੱਥੇ ਇੰਟਰਨੈਟ ਆ, ਜਿੱਥੇ ਸੜਕ ਆ ਤੇ ਸੜਕ ਤੇ ਗੱਡੀਆਂ ਮਿਲਣਗੀਆਂ। ਗੱਡੀ ਆਪਾਂ ਨੂੰ ਕਾਜਾ ਛੱਡੂਗੀ। ਉਹ ਦੇਖਦੇ ਆਂਗੇ ਆਪਾਂ ਕਿਸੇ ਕੰਪਨੀ ਵਾਲਿਆਂ ਨਾਲ ਸਾਥ ਬਣਦਾ ਜਾਂ ਆਪਾਂ ਨੂੰ ਆਪਦੀ ਗੱਡੀ ਕਰਾਉਣੀ ਪੈਂਦੀ ਆ, ਉਹ ਆਪਾਂ ਨੂੰ ਮੌਕਾ ਦੱਸੂਗਾ। ਇੱਥੋਂ ਦਾ ਝਾਕਾ ਚੜ੍ਹਦੀ ਸਵੇਰ ਦਾ ਬੜਾ ਸੋਹਣਾ ਪੈਂਦਾ। ਪਹਾੜਾਂ ਦੀਆਂ ਟੀਸੀਆਂ ਤੇ ਪੈਂਦੀ ਧੁੱਪ ਤੇ ਲੋ ਬੜੀ ਨਿੱਘੀ ਹੈਗੀ ਇੱਥੇ। ਰਾਤ ਨੂੰ ਐ ਸੀਗਾ ਵੀ ਮੀਂਹ ਪਈ ਜਾਂਦਾ, ਟੋਇਆਂ 'ਚ ਪਾਣੀ ਖੜ੍ਹ ਜੂ, ਪਰ ਕਿਤੇ ਪਾਣੀ ਨਹੀਂ ਖੜਿਆ ਕਿਉਂਕਿ ਬਹੁਤ ਖੁਸ਼ਕ ਏਰੀਆ ਹੈਗਾ ਇਹ। ਬਾਕੀ ਠੰਡ ਕੋਈ ਖਾਸ ਇੱਥੇ ਹੈ ਨਹੀਂ ਗੀ, ਜਿਉਂ ਹਵਾ ਚੱਲਦੀ ਆ ਇਉਂ ਠੰਡ ਹੈਗੀ, ਉੱਦਾਂ ਠੰਡ ਨਹੀਂ ਲੱਗਦੀ, ਇਕੱਲੀ ਹਵਾ ਬਹੁਤ ਠੰਡੀ ਵਗਦੀ ਆ ਇੱਥੇ। ਬਾਕੀ ਦੇਖਦੇ ਹਾਂ ਅੱਜ ਕਦੋਂ ਚੱਲਦੇ ਹਾਂ, ਕਦੋਂ ਪਹੁੰਚਦੇ ਹਾਂ। ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਕਹਿੰਦੇ ਦਾਣੇ ਦਾਣੇ ਤੇ ਲਿਖਿਆ ਖਾਣ ਵਾਲੇ ਦਾ ਨਾਮ। ਬਿਲਕੁਲ ਸਾਡੇ ਕਰਮਾਂ ਦੇ ਵਿੱਚ ਇੱਥੇ ਛੋਲੇ ਪੂਰੀਆਂ ਲਿਖੇ ਹੋਏ ਸੀਗੇ। ਬਾਈ ਇੱਥੇ ਜਿਹੜੇ ਹਿਮਾਚਲੀ ਨੇ ਰਸੋਈਏ, ਉਹ ਬੜੀ ਸੇਵਾ ਕਰਦੇ ਨੇ ਸਾਰੇ ਕੈਂਪ ਸਾਈਟਾਂ ਦੀ। ਸਾਨੂੰ ਖਾਣ ਪੀਣ ਦੀ ਕੋਈ ਦਿੱਕਤ ਨਹੀਂ ਆਈ। ਜਿਵੇਂ ਸਾਡੇ ਕੋਲੇ ਕੱਲ੍ਹ ਦਾ ਸਮਾਨ ਮੁੱਕਿਆ ਹੋਇਆ, ਸਾਨੂੰ ਵਧੀਆ ਖਾਣਾ ਪੀਣਾ ਜਿਹੋ ਜਿਹਾ ਬਣਦਾ ਹੋ ਜਿਹਾ ਮਿਲਦਾ ਗਾ ਟਾਈਮ ਸਿਰ। ਬਾਕੀ ਹੁਣ ਛੋਲੇ ਪੂਰੀਆਂ ਛਕਦੇ ਹਾਂ, ਮੋਢਿਆਂ ਦੇ ਬੈਗ ਟੰਗਦੇ ਹਾਂ, ਅਗਲੇ ਸਫ਼ਰ ਵੱਲ ਵੱਧਦੇ ਹਾਂ। ਵਾਓ ਯਾਰ, ਓਏ ਯਾਰ, ਆਪਾਂ ਦਾਣਾ ਪਾਣੀ ਛਕ ਕੇ ਇਹ ਕੈਂਪ ਸਾਈਟ ਨੂੰ ਹੁਣ ਅਲਵਿਦਾ ਕਹਿਤਾ। ਮੋਢਿਆਂ ਤੇ ਬੈਗ ਟੰਗ ਲਏ ਤੇ ਅਗਲੇ ਪੰਧ ਨਿਬੇੜ ਦਿਆਂਗੇ। ਬਹੁਤ ਸੋਹਣੀ ਕੈਂਪ ਸਾਈਟ ਸੀ, ਬਹੁਤ ਸੋਹਣੇ ਲੋਕ ਸੀ। ਲਗਭਗ ਤਿੰਨ ਗਰੁੱਪ ਆਏ ਹੋਏ ਨੇ ਇੱਥੇ। ਉਹ 5-10 ਮਿੰਟਾਂ ਤੱਕ ਆਪਣੇ ਪਿੱਛੇ ਆ ਜਾਣਗੇ। ਸਮਾਨ ਸਮੂਨ ਪੈਕ ਕਰੀ ਜਾਂਦੇ ਨੇ। ਆਪਾਂ ਨੇ ਕੋਲੇ ਸਮਾਨ ਥੋੜਾ ਸੀ, ਪੈਕ ਕਰਕੇ ਆਪਾਂ ਨੇ ਇੱਧਰ ਨੂੰ ਚਾਲੇ ਪਾਤੇ। ਇਸ ਵਕਤ ਆਪਣੇ ਸਾਹਮਣੇ ਨੇ ਬਹੁਤ ਸਾਰੇ ਯਾਕ। ਇਹ ਸਪੀਤੀ ਲੇਹ ਲਦਾਖ ਦੇ ਵਿੱਚ ਆਮ ਦੇਖੇ ਜਾਣ ਵਾਲਾ ਜਾਨਵਰ ਹੈ। ਇਹਨਾਂ ਤੋਂ ਇਹ ਸਿਆਲਾਂ ਦੇ ਵਿੱਚ ਕੰਮ ਲੈਂਦੇ ਨੇ। ਗਰਮੀਆਂ ਦੇ ਵਿੱਚ ਜਿਵੇਂ ਹੁਣ ਮੌਸਮ ਹੈ, ਉਦੋਂ ਇਹ ਗਧੇ, ਘੋੜੇ, ਖੱਚਰਾਂ ਤੋਂ ਕੰਮ ਲੈ ਲੈਂਦੇ ਨੇਗੇ। ਤੇ ਬਰਫਾਂ ਜਦੋਂ ਪੈਂਦੀਆਂ ਨੇ, ਇਹ ਏਰੀਏ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਨੋਫਾਲ ਹੁੰਦੀ ਹੈ, ਉਦੋਂ ਫਿਰ ਇਹਨਾਂ ਨੂੰ ਯਾਕ ਕੰਮ ਦਿੰਦੇ ਨੇ, ਚਾਹੇ ਸਮਾਨ ਇੱਧਰੋਂ ਇੱਧਰ ਲੈ ਕੇ ਜਾਣਾ ਹੋਵੇ ਜਾਂ ਕੋਈ ਹੋਰ ਆਵਾਜਾਈ ਕਰਨੀ ਹੋਵੇ। ਬਹੁਤ ਸਾਰੇ ਯਾਕ ਨੇ, ਸਾਥੋਂ ਦੂਰ ਬਹੁਤ ਨੇਗੇ। ਅੱਜ ਦੇ ਦਿਨ ਦਾ ਪਹਿਲਾ ਨਾਲਾ ਜਿਹੜਾ ਆਪਾਂ ਨੇ ਕ੍ਰਾਸ ਕਰਨਾ ਹੈ, ਪਰ ਖੁਸ਼ੀ ਦੀ ਗੱਲ ਇਹ ਹੈ, ਇਹ ਤੇ ਇੱਕ ਪੁਲ ਬਣਿਆ ਹੋਇਆ ਕ੍ਰਾਸ ਕਰਨ ਵਾਸਤੇ। ਸਾਨੂੰ ਬੂਟ ਨਹੀਂ ਲਾਹੁਣੇ ਪੈਣੇ ਤੇ ਅਸੀਂ ਬਿਨਾਂ ਕਿਸੇ ਰਿਸਕ ਤੋਂ, ਬਿਨਾਂ ਕਿਸੇ ਡਰ ਤੋਂ ਇਹਦੇ ਦੂਜੇ ਪਾਸੇ ਜਾ ਸਕਦੇ ਆਂਗੇ। ਬਾਕੀ ਉਹੀ ਸਪੀਤੀ ਦੇ ਸੱਤ ਰੰਗੇ ਪਹਾੜ, ਇਹ ਵੈਲੀ ਦੀ ਸ਼ਾਨਦਾਰ ਝਾਕਾ ਬਣਦਾ ਹੈਗਾ ਤੇ ਇੱਥੋਂ ਪਾਣੀ ਦੀ ਘੁੱਟ ਪੀਂਦੇ ਆ ਤੇ ਅਗਲਾ ਪੰਧ ਖਿੱਚਦੇ ਆ। ਤੁਸੀਂ ਵੀਡੀਓ ਨੂੰ ਨਹੀਂ ਲਾਈਕ ਕੀਤਾ ਹਜੇ ਤੱਕ ਤਾਂ ਹੁਣ ਕਰ ਦਿਓ, ਕਮੈਂਟ ਨਹੀਂ ਕਰਿਆ ਤਾਂ ਹੁਣ ਕਮੈਂਟ ਕਰ ਦਿਓ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਹੁਣ ਹੀ ਕਰ ਦਿਓ।
ਇਸ ਪਾਸਿਓਂ ਅਸੀਂ ਤੁਰਦੇ ਆਉਣੇ ਆ ਵੈਲੀ ਦੇ ਵਿੱਚ, ਨਾਲ ਨਾਲ ਸਾਡੇ ਆਉਂਦੀ ਹੈਗੀ ਨਦੀ। ਪੱਥਰਾਂ ਵਾਲੇ ਪਹਾੜ ਦੇ ਵਿੱਚੋਂ ਅਸੀਂ ਆਉਣੇ ਆਂਗੇ। ਇੱਧਰ ਦਾ ਝਾਕਾ ਉਹੀ ਸੱਤ ਰੰਗਾਂ ਦੀਆਂ ਪਹਾੜੀਆਂ, ਦੋ ਰੰਗ ਬਹੁਤ ਸੋਹਣੇ ਲੱਗੇ ਮੈਨੂੰ ਆਹ ਪਹਾੜ ਦੇ। ਇਹਦਾ ਜਿਵੇਂ ਇੱਟਾਂ ਦੇ ਪੂਰੇ ਦੇ ਵਿੱਚ ਪਾਣੀ ਨਹੀਂ ਪਾਇਆ ਹੁੰਦਾ, ਉਹ ਨਾਭੀ ਲਾਲ ਜਿਹਾ ਹੋ ਜਾਂਦਾ ਹੁੰਦਾ ਉਵੇਂ। ਤੇ ਜਿਹੜਾ ਆਹ ਪਹਾੜ ਆ, ਇਹਦੇ ਤੇ ਐਂ ਧਾਰੀਆਂ ਨੇਗੀਆਂ, ਜਿਵੇਂ ਰੰਗ ਵਾਲੇ ਡੱਬੇ 'ਚ ਬੁਰਸ਼ ਡਬੋ ਕੇ ਚਟਕਾਇਆ ਨਹੀਂ ਹੁੰਦਾ, ਐ ਸਾਹਮਣੇ ਇਦਾਂ ਐ ਮਾਰਿਆ ਹੁੰਦਾ ਉਵੇਂ। ਇਦੋਂ ਖੁਸ਼ੀ ਦੀ ਗੱਲ ਇਹ ਹੈ, ਇੱਥੋਂ ਜਿਹੜੇ ਪਿੰਡ ਅਸੀਂ ਨੇ ਜਾਣਾ ਮੁੱਦ, ਉਹ ਬਿਲਕੁਲ ਸਾਫ਼ ਦਿਖਦਾ। ਉਹ ਪਿੰਡ ਜਾ ਕੇ ਆਪਾਂ ਨੂੰ ਗੱਡੀ ਮਿਲੂਗੀ, ਫੇਰ ਦੇਖਦੇ ਆਂਗੇ ਕਾਜਾ ਤੱਕ ਦਾ ਸਫ਼ਰ ਕਿਵੇਂ ਰਹਿੰਦਾ। ਇਹ ਇੱਥੋਂ ਲਾਸਟ ਚੱਕ ਕੇ ਆਪਣੇ ਇਸ ਵੈਲੀ ਦੇ ਸ਼ੁਰੂ ਹੋ ਗਏ। ਦੋ ਕੁ ਚੜਾਈਆਂ ਆਈਆਂ ਸੀਗੀਆਂ, ਅਸੀਂ ਨੇ ਦੱਬੇ ਪੈਰੀ ਚੜ ਗਏ ਤੇ ਹੁਣ ਥੋੜਾ ਜਿਹਾ ਸਾਹ 'ਚ ਸਾਹ ਆਇਆ ਪਿੰਡ ਦੇਖ ਕੇ। ਦੇਖਦੇ ਆਂਗੇ ਉਹ ਪਿੰਡ ਵੀ ਬਹੁਤ ਸੋਹਣਾ ਹੈਗਾ, ਉੱਥੇ ਪਹੁੰਚ ਕੇ ਅਗਲੀ ਕਾਰਵਾਈ ਪਾਉਣੇ ਆਂਗੇ। ਅਸੀਂ ਅੱਜ ਟਰੈਕ ਕਰ ਰਹੇ ਹਾਂਗੇ ਬਿਨਾਂ ਪਾਣੀ ਦੀ ਬੋਤਲ ਤੋਂ, ਕਿਉਂਕਿ ਕੱਲ ਪਾਣੀ ਦੀ ਬੋਤਲ ਸਾਡੀ ਡਿੱਗ ਪਈ ਸੀਗੀ, ਹੋਰ ਪਾਣੀ ਦੀ ਬੋਤਲ ਸਾਨੂੰ ਖਾਲੀ ਮਿਲੀ ਨਹੀਂ। ਆ ਸਾਡੇ ਅੱਜ ਰਸਤੇ ਦਾ ਦੂਜਾ ਝਰਨਾ, ਇੱਥੋਂ ਰੱਜ ਕੇ ਪਾਣੀ ਪੀਂਦੇ ਆ ਤੇ ਅਗਲਾ ਸਫ਼ਰ ਨਿਮੇੜਦੇ ਆਂਗੇ। ਪਾਣੀ ਇਹ ਥੋੜਾ ਜਿਹਾ ਠੰਡਾ ਹੁੰਦਾ, ਇਹਦਾ ਸੁੱਖ ਹੋ ਜਾਂਦਾ ਜੇ ਬੋਤਲ 'ਚ ਭਰ ਕੇ ਰੱਖਿਆ ਜਾਵੇ ਪਹਿਲਾਂ, ਥੋੜਾ ਜਿਹਾ ਟੈਂਪਰੇਚਰ ਲੋਟ ਆ ਜਾਂਦਾ। ਐ ਖੜੇ ਪੈਰੀ ਪੀਣਾ ਇਹ ਜਾੜਾਂ ਕੱਢਣ ਵਾਲਾ ਕੰਮ ਹੋ ਜਾਂਦਾ, ਬਹੁਤ ਜ਼ਿਆਦਾ ਠੰਡਾ ਪਾਣੀ ਹੁੰਦਾ ਹੈਗਾ। ਬਾਕੀ ਝਾਕਾ ਇਦਾਂ ਦਾ ਹੈਗਾ। ਇਸ ਟਰੈਕ ਦਾ ਅੱਜ ਦੇ ਦਿਨ ਦਾ ਸਾਰਿਆਂ ਨਾਲੋਂ ਚੌੜਾ ਨਾਲਾ ਟੱਕਰਿਆ ਸਾਨੂੰ। ਮੈਨੂੰ ਇਹ ਲੱਗਦਾ ਹੈਗਾ ਇਹ ਨਾਲਾ ਸਾਨੂੰ ਬੂਟ ਲਾ ਕੇ ਕ੍ਰਾਸ ਕਰਨਾ ਪੈਣਾ। ਬਾਕੀ ਦੇਖਦੇ ਆ, ਜੇ ਬੂਟ ਸਮੇਤ ਕ੍ਰਾਸ ਹੋ ਗਿਆ ਫਿਰ ਉਹਦੇ ਵਰਗੀ ਕੋਈ ਗੱਲ ਨਹੀਂ। ਬਾਕੀ ਇੱਥੋਂ ਦੇ ਹਰੇਕ ਨਾਲੇ ਦਾ, ਝਰਨੇ ਦਾ, ਨਦੀ ਦਾ ਪਾਣੀ ਦਾ ਸਵਾਦ ਦਾ ਬਹੁਤ ਫਰਕ ਹੈਗਾ। ਇਹਦਾ ਝਰਨੇ ਦਾ ਪਾਣੀ ਦਾ ਸਵਾਦ ਬਿਲਕੁਲ ਜਿਵੇਂ ਆਪਣੇ ਘਰਾਂ 'ਚ ਆਰਓ ਸਿਸਟਮ ਲੱਗਿਆ ਹੁੰਦਾ ਉਦਾਂ ਦਾ। ਕਈਆਂ ਦਾ ਇਹਦੇ ਨਾਲੋਂ ਵੀ ਚੰਗਾ ਤੇ ਕਈਆਂ ਦਾ ਬਿਲਕੁਲ ਨਾਰਮਲ ਪਾਣੀ ਆ। ਬਾਕੀ ਪਾਣੀ ਸਾਫ਼ ਬਹੁਤ ਹੁੰਦਾ ਹੈਗਾ। ਬਾਕੀ ਝਾਕੇ ਬਹੁਤ ਸੋਹਣੇ ਬਣਦੇ ਆ ਇਸ ਟਰੈਕ ਦੇ। ਮੇਰੇ ਬੂਟਾਂ ਦਾ ਐ ਫਾਇਦਾ, ਇਹ ਵਾਟਰਪ੍ਰੂਫ ਨੇ, ਛੇਤੀ ਜੇ ਡੁੱਬ ਜਾਣ ਇਹਨਾਂ ਦੇ ਵਿੱਚ ਪਾਣੀ ਨਹੀਂ ਪੈਂਦਾ। ਹਾਂ, ਤੁਸੀਂ ਨੇ ਗਿੱਟਿਆਂ ਗਿੱਟਿਆਂ ਤੱਕ ਇੱਥੇ ਇੱਥੇ ਤੱਕ ਡਬੋਲੇ, ਫਿਰ ਇਹਨਾਂ ਦੇ ਵਿੱਚ ਪਾਣੀ ਝੱਟ ਦੇਣੇ ਵੜ ਜਾਂਦਾ। ਪਰ ਇਹ ਹੈ ਫਿਰ ਬਾਅਦ 'ਚ ਸੁੱਕ ਵੀ ਬਹੁਤ ਛੇਤੀ ਜਾਂਦੇ ਹੈਗੇ। ਮੈਂ ਆਹ ਝਰਨਾ ਇਦਾਂ ਹੀ ਬੂਟਾਂ ਦੇ ਨਾਲ ਕ੍ਰਾਸ ਕਰ ਗਿਆ, ਕੋਈ ਬਾਹਲਾ ਡਿੱਕਾ ਨਹੀਂ ਆਇਆ। ਹੁਣ ਇਹ ਛੋਟਾ ਜਿਹਾ, ਇਹਨੂੰ ਤਾਂ ਮੈਂ ਇਦਾਂ ਹੀ ਕ੍ਰਾਸ ਕਰ ਜਾਣਾਗਾ।
ਉਹ ਕੁੱਤਾ ਨਦੀ ਦੇ ਵਿੱਚ ਫਸ ਗਿਆ। ਪਰਿਆਂ ਵਾਲੀ ਸਾਈਡ ਵੀ ਵਹਾਅ ਉਨਾ ਹੀ ਤੇਜ਼ ਆ ਤੇ ਉਰਿਆਂ ਵਾਲੀ ਸਾਈਡ ਵੀ। ਹੁਣ ਵਾਹਵਾ ਟਾਈਮ ਦਾ ਚੂੰ ਚੂੰ ਕਰੀ ਜਾਂਦਾ। ਮੈਨੂੰ ਇਹ ਲੱਗਦਾ ਨਦੀ ਇਹਨੂੰ ਰੋੜ ਕੇ ਨਾ ਲੈ ਜੇ, ਪਰ ਫਿਰ ਵੀ ਜਾਨਵਰ ਇਹਨੂੰ ਭੇਤ ਹੁੰਦਾ ਆਪਦੇ ਏਰੀਏ ਦਾ, ਕਿਤੇ ਨਾ ਕਿਤੇ ਰਾਹ ਕੱਢ ਲੂਗਾ ਇਹ ਨਦੀ ਚੋਂ ਨਿਕਲਣ ਦਾ। ਹੁਣ ਅਸੀਂ ਵੈਲੀ ਦੇ ਬਿਲਕੁਲ ਵਿਚਾਲੇ ਆ ਗਏ। ਪਹਿਲਾਂ ਅਸੀਂ ਇੱਧਰਲੀ ਸਾਈਡ ਦੇ ਪਹਾੜਾਂ ਦੇ ਬਿਲਕੁਲ ਨਾਲ ਨਾਲ ਚੱਲ ਰਹੇ ਸੀਗੇ ਟ੍ਰੇਲ ਤੇ। ਹੁਣ ਉਹੀ ਟ੍ਰੇਲ ਇਹ ਵੈਲੀ ਦੇ ਬਿਲਕੁਲ ਵਿਚਾਲੇ ਆ ਗਈ, ਮਤਲਬ ਨਦੀ ਦੇ ਜਮਾ ਕੰਢੇ ਤੇ। ਪਿੱਛੇ 5-10 ਮੀਟਰ ਅਸੀਂ ਨਦੀ ਦੇ ਬਿਲਕੁਲ ਬਰਾਬਰ ਵੀ ਚੱਲੇ ਆਂਗੇ। ਬਹੁਤ ਸੋਹਣਾ ਮਾਹੌਲ ਬਣਦਾ ਸੀਗਾ। ਵੈਲੀ ਦੇ ਇਸ ਦੇ ਵਿਚਾਲੇ ਬਹੁਤ ਤੇਜ਼ ਹਵਾ ਚੱਲਦੀ ਆ। ਜੇ ਆਪਾਂ ਸੁੱਤੇ ਸੁਭਾਅ ਖੜੇ ਹੋਈਏ, ਪੂਰੀ ਲੋਰ ਦਿੰਦੀ ਹੈਗੀ, ਪੂਰਾ ਧੱਕਾ ਮਾਰਦੀ ਹੈਗੀ, ਤਾਂ ਮਾੜਾ ਜਿਹਾ ਐਕਟਿਵ ਹੋ ਕੇ ਖੜਨਾ ਪੈਂਦਾ। ਬਾਕੀ ਇਦੂੰ ਬਾਅਦ ਦਾ ਰਾਹ ਬਿਲਕੁਲ ਸੌਖਾ ਗਾ। ਕਿਣਮਿਣ ਕਿਣਮਿਣ ਹੋਣ ਲੱਗ ਗਈ। ਸਾਨੂੰ ਇਹ ਆ ਵੀ ਛੇਤੀ ਹਟ ਜੇ ਜਾਂ ਅਸੀਂ ਛੇਤੀ ਪਹੁੰਚ ਜਾਈਏ, ਸਾਨੂੰ ਪੌਂਚੂ ਪੌਂਚੂ ਤਰਪਾਲਾਂ ਕੱਢਣ ਦੀ ਲੋੜ ਨਾ ਪਵੇ। ਬਾਕੀ ਤੁਹਾਡੇ ਤੱਕ ਹਾਂ ਆਵਾਜ਼ ਸਾਫ਼ ਆਉਂਦੀ ਹੋਊ, ਉਹ ਤੁਸੀਂ ਐਡਜਸਟ ਕਰ ਲਿਓ ਥੋੜੀ ਜਿਹੀ ਜਿਹੀ ਵੀ ਆਉਂਦੀ ਆ। ਪਰ ਇਹੋ ਜਿਹਾ ਝਾਕਾ, ਇੰਨੀ ਤੇਜ਼ ਹਵਾ, ਇਹ ਬਹੁਤ ਸੋਹਣਾ ਲੱਗਦਾ ਮਾਹੌਲ। ਕਿਣਮਿਣ ਕਿਣਮਿਣ ਪੈਂਦੀਆਂ ਕਣੀਆਂ। ਕਣੀਆਂ ਵਾਹਵਾ ਵੱਧ ਗਈਆਂ ਸੀਗੀਆਂ, ਕਣੀਆਂ ਦੇ ਨਾਲ ਨਾਲ ਹਵਾ ਵੀ ਬਹੁਤ ਤੇਜ਼ ਹੋ ਗਈ। ਹੁਣ ਅਸੀਂ ਨੇ ਕੱਢ ਕੇ ਪੌਂਚੂ ਪਾ ਲਏ, ਜਿਹੜੇ ਲਫਾਫੇ ਹੁੰਦੇ ਨੇਗੇ, ਪਰ ਹਵਾ ਇਹ ਨਹੀਂ ਰੋਕਦੇ। ਇਹ ਸੋ ਐਂ ਆ ਵੀ ਕੱਪੜੇ ਸਲਾਬੇ ਨਾ ਹੋਣ, ਤਾਂ ਕਰਕੇ ਪਾਉਣੇ ਜ਼ਰੂਰੀ ਹੋ ਗਏ। ਬਾਕੀ ਦੇਖਦੇ ਆ, ਇੱਥੋਂ ਆਪਣੀ ਮੰਜ਼ਿਲ ਵੀ ਥੋੜੀ ਦੂਰ ਰਹਿ ਗਈ, ਛੇਤੀ ਪੈਰ ਪੱਟਦੇ ਆਂ ਤੇ ਉੱਥੇ ਪਹੁੰਚਦੇ ਆਂਗੇ, ਇਹ ਤੋਂ ਪਹਿਲਾਂ ਮੀਂਹ ਵਧੇ। ਵੈਸੇ ਨਾਰਮਲ ਸਪੀਤੀ ਏਰੀਏ ਦੇ ਵਿੱਚ ਕਿਤੇ ਵੀ ਮੀਂਹ ਨਹੀਂ ਪੈਂਦਾ, ਕਿਉਂਕਿ ਖੁਸ਼ਕ ਏਰੀਆ ਹੈਗਾ। ਜਿੱਧਰੋਂ ਆਪਾਂ ਆਈ ਜਾਂਦੇ ਆਂਗੇ, ਉਧਰ ਮੌਸਮ ਬਿਲਕੁਲ ਹੁਣ ਸਾਫ਼ ਹੋ ਗਿਆ, ਥੋੜੀਆਂ ਜਿਹੀਆਂ ਕਣੀਆਂ ਪੈ ਗਈਆਂ। ਪਰ ਜਿੱਧਰ ਆਪਾਂ ਜਾਈ ਜਾਂਦੇ ਆ, ਉਧਰ ਪੂਰੀ ਕਾਲੀ ਘਾਟ, ਬੱਦਲ ਤੇ ਪੂਰਾ ਵਧੀਆ ਮੀਂਹ ਪਈ ਜਾਂਦਾ ਹੈਗਾ। ਬਾਕੀ ਨੇੜੇ ਜਾ ਕੇ ਦੇਖਦੇ ਆਂਗੇ। ਜਿਹੜੇ ਰੰਗ ਬਰੰਗੇ ਪਹਾੜ ਆਪਾਂ ਨੂੰ ਕੱਲ 12 ਕਿਲੋਮੀਟਰ ਦੂਰ ਤੋਂ ਬਹੁਤ ਸੋਹਣੇ ਦਿਖਦੇ ਸੀਗੇ, ਇਸ ਵਕਤ ਮੈਂ ਉਹਨਾਂ ਪਹਾੜਾਂ ਦੇ ਬਿਲਕੁਲ ਵਿੱਚ ਖੜਾਂਗਾ। ਇਧਰ ਨਾਭੀ ਪਹਾੜ ਆ ਗਏ, ਇਦੋਂ ਪਹਿਲਾਂ ਚਿੱਟਾ, ਮੂਹਰੇ ਸਤਰੰਗਾ ਪਹਾੜ ਆ ਗਿਆ, ਇਦੋਂ ਬਾਅਦ ਫੇਰ ਲਾਲ, ਫਿਰ ਚਿੱਟਾ, ਕਾਲਾ, ਹਰਾ ਤੇ ਇਧਰਲੇ ਵੀ ਥੋੜ੍ਹੀ ਜਿਹੀ ਲਾਲੀ ਮਾਰਦੇ ਨੇ ਪਹਾੜ। ਇਹ ਪਹਾੜ ਸਪੀਤੀ ਦੇ ਵਿੱਚ, ਲੇਹ ਲਦਾਖ ਦੇ ਵਿੱਚ ਤੁਹਾਨੂੰ ਆਮ ਦੇਖਣ ਨੂੰ ਮਿਲ ਜਾਣਗੇ। ਇਹਨਾਂ ਕਰਕੇ ਲੇਹ ਲਦਾਖ ਸਪੀਤੀ ਦਾ ਏਰੀਆ ਬਹੁਤ ਜ਼ਿਆਦਾ ਰਿਚ ਹੈ, ਤਾਂ ਹੀ ਇਹ ਲੋਕਾਂ ਨੂੰ ਆਪਦੇ ਵੱਲ ਖਿੱਚਦਾ ਹੈਗਾ। ਬਾਕੀ ਪੈਂਡਾ ਸਾਡਾ ਥੋੜਾ ਰਹਿ ਗਿਆ। ਇੱਥੇ ਆਕਸੀਜਨ ਦੀ ਘਾਟ ਹੁਣ ਥੋੜੀ ਥੋੜੀ ਪੂਰੀ ਹੋਣ ਲੱਗ ਗਈ, ਦਮ ਉਖੜਨੋਂ ਹਟ ਗਿਆ, ਕਿਉਂਕਿ ਲਗਭਗ ਅਸੀਂ 3000 ਮੀਟਰ ਥੱਲੇ ਆ ਗਏ। 2000 ਮੀਟਰ ਲੋਟ ਕੱਲ ਆ ਗਏ ਸੀਗੇ, 1000 1200 ਮੀਟਰ ਲੋਟ ਅੱਜ ਥੱਲੇ ਆ ਗਏ।
ਇੱਥੇ ਆ ਕੇ ਇਹ ਨਦੀ ਪੂਰੇ ਇੱਕ ਛੋਟੇ ਜਿਹੇ ਦਰਿਆ ਦਾ ਰੂਪ ਲੈ ਲੈਂਦੀ ਹੈ, ਬਹੁਤ ਜ਼ਿਆਦਾ ਤੇਜ਼ ਪਾਣੀ ਤੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ। ਅੱਗੇ ਥੋੜਾ ਜਿਹਾ ਹੋਰ ਫੈਲ ਜਾਂਦੀ ਹੈ, ਪਰ ਪਾਣੀ ਉੱਥੇ ਵੀ ਬਹੁਤ ਜ਼ਿਆਦਾ ਤੇਜ਼ ਵਗਦਾ ਹੈਗਾ। ਬਹੁਤ ਸੋਹਣੀ ਤੇ ਬਹੁਤ ਵੱਡੀ ਨਦੀ ਬਣ ਗਈ ਇੱਥੇ ਆ ਕੇ। ਮੇਰੇ ਪਿੱਛੇ ਝੂਲਦੇ ਬੁੱਧ ਧਰਮ ਦੇ ਝੰਡੇ ਤੇ ਮੰਦਰ। ਬਹੁਤ ਦਿਨਾਂ ਬਾਅਦ ਸਾਨੂੰ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ ਹੈਗੀ, ਉਹ ਆ ਗਈ ਇੱਥੋਂ ਦੇ ਲੋਕਲ ਬੰਦਿਆਂ ਦੀ ਮਟਰਾਂ ਦੀ ਖੇਤੀ। ਇਹ ਮਟਰਾਂ ਦੀ ਖੇਤੀ ਦੇ ਆਲੇ ਦੁਆਲੇ ਇਦਾਂ ਪੱਥਰਾਂ ਦੀ ਬਾੜ ਕਰਕੇ ਰੱਖਦੇ ਨੇ, ਕਿਉਂਕਿ ਇੱਥੇ ਗਧੇ, ਭੇਡਾਂ, ਬੱਕਰੀਆਂ ਚਰਦੇ ਫਿਰਦੇ ਰਹਿੰਦੇ ਨੇ। ਉਹ ਬਾੜ ਜ਼ਰੂਰੀ ਹੁੰਦੀ ਹੈ ਕਰਨੀ। ਬਾਕੀ ਮਟਰਾਂ ਦੀ ਫਸਲ ਸੋਹਣੀ ਹੈਗੀ, ਮਟਰ ਲੱਗੇ ਬਹੁਤ ਹੋਏ ਨੇਗੇ। ਬਾਕੀ ਕਿਤੇ ਨਾ ਕਿਤੇ ਇਹ ਏਰੀਆ ਖੁਸ਼ਕ ਹੈ ਤੇ ਸੋਕਾ ਜਿਹਾ ਪਿਆ ਵੀ ਲੱਗਦਾ ਹੈਗਾ। ਬਾਕੀ ਅੱਗੇ ਸਾਨੂੰ ਹੋਰ ਬਹੁਤ ਬਹੁਤ ਤਰ੍ਹਾਂ ਦੇ ਖੇਤੀ ਕਰਨ ਵਾਲੇ ਖੇਤ।
नहीं चलेगा। क्यों नहीं चलेगा? Only BSNL। BSNL आपके पास है?
ਨਦੀ ਦੇ ਉਸ ਪਾਸੇ ਵਾਲੇ ਪਹਾੜ ਇੱਥੋਂ ਬਹੁਤ ਸੋਹਣੇ ਲੱਗਦੇ ਨੇ। ਥੋੜਾ ਥੋੜਾ ਕਿਤੇ ਨਾ ਕਿਤੇ ਘਾਹ ਹੈਗਾ, ਉਹ ਬਹੁਤ ਸੋਹਣਾ ਲੱਗਦਾ ਫਿੱਕਾ ਫਿੱਕਾ। ਬਾਕੀ ਧਾਰੀਆਂ, ਉਧਰਲੇ ਪਹਾੜ ਤੇ ਕਿਤੇ ਨਾ ਕਿਤੇ ਕੋਈ ਪਹੀ ਵੀ ਆਉਂਦੀ ਆ। ਉਹ ਉੱਥੇ ਗੱਡੀ ਖੜੀ ਹੈਗੀ ਇੱਕ, ਜੇ ਮੈਂ ਜ਼ੂਮ ਕਰਕੇ ਦਿਖਾਵਾਂ ਤੁਹਾਨੂੰ ਸ਼ਾਇਦ ਦਿਖ ਜੇ। ਉਹ ਖੜੀ ਹੈਗੀ। ਕਈ ਦਿਨਾਂ ਬਾਅਦ ਆਪਾਂ ਨੂੰ ਕੋਈ ਗੱਡੀ, ਆਵਾਜਾਈ ਦਾ ਸਾਧਨ ਦੇਖਣ ਨੂੰ ਮਿਲਿਆ ਹੈਗਾ।
ਆ ਝਾਕਾ ਬਹੁਤ ਸੋਹਣਾ ਬਣਦਾ ਇੱਥੋਂ। ਇੱਥੇ ਖੜ ਕੇ ਇੱਕੋ ਤਰ੍ਹਾਂ ਦੇ ਕਈ ਰੰਗਾਂ ਦੇ ਕਈ ਕਿਸਮਾਂ ਦੇ ਪਹਾੜ ਦੇਖਣ ਨੂੰ ਮਿਲ ਜਾਂਦੇ ਨੇ। ਇੱਧਰ ਹਲਕੇ ਹਲਕੇ ਘਾਹ ਦਾ ਪਹਾੜ, ਫੇਰ ਇੱਕ ਪੱਥਰਾਂ ਦਾ ਜਿਹੜੇ ਥੱਲੇ ਨੂੰ ਐਂ ਟੇਢੇ ਕੱਟ ਵੱਜਦੇ ਨੇ, ਉਹ ਬਹੁਤ ਸੋਹਣੇ ਲੱਗਦੇ ਆ ਸਾਰੇ ਪਹਾੜ ਤੇ, ਜਿਵੇਂ ਲੇਜ਼ਰ ਨਾਲ ਮਾਰੇ ਹੁੰਦੇ ਆ। ਇਹ ਤੋਂ ਗਾਹਾਂ ਵਾਲਾ ਪਹਾੜ ਉਹੀ ਜਿਵੇਂ ਮੈਂ ਤੁਹਾਨੂੰ ਕਿਹਾ, ਜਿਵੇਂ ਰੰਗ 'ਚ ਬੁਰਸ਼ ਡਬੋ ਕੇ ਇੱਧਰ ਨੂੰ ਐ ਨੀ ਝਟਕਾ ਕੇ ਮਾਰਿਆ ਹੁੰਦਾ ਕੰਧ ਤੇ, ਜਮੀ ਉਵੇਂ ਪੇਂਟਿੰਗ ਬਣੀ ਹੋਈ ਆ। ਤੇ ਇੱਧਰਲੇ ਦੋ ਤਿੰਨ ਰੰਗਾਂ ਦਾ, ਚਿੱਟਾ, ਲਾਲ, ਮਹਿਰੂਨ ਜਿਹਾ, ਤੇ ਇੱਧਰ ਫੇਰ ਹਲਕਾ ਹਲਕਾ ਜਿਹਾ ਮਹਿਰੂਨ, ਜਿਵੇਂ ਇੱਟਾਂ ਦੇ ਭੂਰ ਦੇ ਵਿੱਚ ਪਾਣੀ ਪਾਇਆ ਹੁੰਦਾ ਹੈਗਾ, ਨਾਭੀ ਜਿਹਾ ਨਹੀਂ ਹੋ ਜਾਂਦਾ ਹੁੰਦਾ, ਜਮਾ ਉਦਾਂ ਦਾ ਰੰਗ ਆ ਇਹ ਪਹਾੜਾਂ ਦਾ। ਬੜਾ ਸੋਹਣਾ, ਬੜਾ ਤੇ ਸਾਫ਼ ਏਰੀਆ ਹੈਗਾ ਇਹ। ਇੱਧਰਲੇ ਪਾਸੇ ਅਸੀਂ ਤੁਰਦੇ ਤੁਰਦੇ ਆਏ ਤੇ ਇੱਥੇ ਆ ਕੇ ਖੜੇ। ਇੱਥੇ ਆ ਕੇ ਬਾਈ ਕੰਧ ਕੱਢਣ ਦਾ ਕੰਮ ਕਰੀ ਜਾਂਦੇ ਸੀਗੇ। ਬਾਈਆਂ ਕੋਲ ਟਰੈਕਟਰ ਆ ਤੇ ਬਾਈਆਂ ਦਾ ਪਿੰਡ ਵੀ ਇੱਥੋਂ ਮੁੱਦ ਥੋੜ੍ਹੇ ਹੀ ਦੂਰ ਆ। ਬਾਕੀ ਸਾਡੇ ਗਰੁੱਪ ਦੇ ਬੰਦੇ ਹੋ ਜਾਈ ਜਾਂਦੇ ਨੇ। ਲਗਭਗ ਸਾਨੂੰ ਹੋ ਗਿਆ ਇੱਥੇ ਅੱਧਾ ਘੰਟਾ ਪੌਣਾ ਘੰਟਾ ਆਇਆਂ ਨੂੰ। ਇੱਥੇ ਆ ਕੇ ਇੱਕ ਬਾਈ ਦਾ ਲੋਕਲ ਦਾ ਅਸੀਂ ਨੇ ਹੌਟਸਪੌਟ ਲੈਤਾ ਤੇ ਇੱਥੇ ਇੰਟਰਨੈਟ ਖੋਲ੍ਹਿਆ ਤੇ ਇੱਥੇ ਮੈਸੇਜਾਂ ਦਾ, ਫੋਨਾਂ ਦਾ ਇੱਦਾਂ ਮੀਂਹ ਵਰਿਆ ਜਿਵੇਂ ਉਹਦੇ ਗਾਣਾ ਕਿਸੇ ਗੋਲਕ ਦੇ ਵਿੱਚ ਠੋਲੂ ਚੜ੍ਹਦੇ ਹੁੰਦੇ ਹੈਗੇ। ਹੁਣ ਸਮਝ ਨਹੀਂ ਆਉਂਦੀ ਪਹਿਲਾਂ ਕਿਹਨੂੰ ਫੋਨ ਕਰੀਏ, ਕਿਹਦਾ ਰਿਪਲਾਈ ਕਰੀਏ ਤੇ ਕਿਹਦੇ ਫੋਨ ਚੱਕੀਏ। ਬਾਕੀ ਹੁਣ ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਅਸੀਂ ਨੇ ਉੱਦਾਂ ਹੀ ਨੈੱਟ 'ਚ ਚੱਲ ਜਾਣਾ ਗਾ, ਰੇਂਜ ਦੇ ਵਿੱਚ ਚੱਲ ਜਾਣਾ। ਫਿਰ ਠਹਿਰਾਓ ਨਾਲ ਇਕੱਲੇ ਇਕੱਲੇ ਭਰਾ ਦਾ ਰਿਪਲਾਈ ਕਰਾਂਗੇ, ਇਕੱਲੇ ਇਕੱਲੇ ਭਰਾ ਨਾਲ ਫੋਨ 'ਤੇ ਗੱਲ ਕਰਾਂਗੇ ਜਿਨ੍ਹਾਂ ਨੇ ਚਿੰਤਾ ਜਤਾਈ ਵੀ ਇੰਨੇ ਦਿਨ ਹੋ ਗਏ ਫੋਨ ਬੰਦ ਆਉਂਦਾ, ਗੱਲ ਨਹੀਂ ਹੁੰਦੀ ਹੋਈ ਤੇ ਕਿੱਥੇ ਆ। ਤੇ ਸਾਰਿਆਂ ਦਾ ਧੰਨਵਾਦ ਹੈਗਾ। ਹੁਣ ਇੱਥੋਂ ਚੱਲਦੇ ਆਂਗੇ, ਥੋੜ੍ਹੀ ਦੂਰ ਰਹਿ ਗਿਆ ਪਿੰਡ, ਉੱਥੇ ਜਾ ਕੇ ਪਾਉਣੇ ਅਗਲੀ ਕਾਰਵਾਈ ਤੇ ਕੁਝ ਖਾਣੇ ਪੀਣੇ ਆਂਗੇ, ਫੇਰ ਦੇਖਦੇ ਹਾਂ ਅਗਲਾ ਮਾਹੌਲ। ਇੱਥੇ ਇੱਕ ਵਾਰ ਘਰਦਿਆਂ ਨਾਲ ਗੱਲ ਹੋ ਗਈ ਤੇ ਥੋੜ੍ਹੇ ਮੋਟੇ ਜਿਹੜੇ ਮੈਸੇਜ ਆਏ ਹੋਏ ਸੀ ਰਿਪਲਾਈ ਮੋਟੇ ਮੋਟੇ ਮੈਂ ਖਾਸ ਬੰਦਿਆਂ ਦੇ, ਉਹਨਾਂ ਦੇ ਰਿਪਲਾਈ ਕਰਤੇ। ਤੇ ਹੁਣ ਬਾਕੀ ਸਾਰਿਆਂ ਦੇ ਉੱਥੇ ਬੈਠ ਕੇ ਕਿਸੇ ਹੋਟਲ 'ਚ ਰੋਟੀ ਪਾਣੀ ਖਾਵਾਂਗੇ, ਉੱਥੇ ਬੈਠ ਕੇ ਥੋੜ੍ਹਾ ਜਿਹਾ ਸਮਾਈ ਨਾਲ ਇਕੱਲੇ ਇਕੱਲੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਅੱਜ ਸ਼ਾਮ ਤੱਕ ਮਾਹੌਲ ਪੂਰਾ ਏਕ ਨੰਬਰ ਹੋ ਜਾਊਗਾ। ਇੱਥੇ 6-7 ਦਿਨਾਂ ਬਾਅਦ ਰੇਂਜ ਮਿਲੀ ਤੇ WhatsApp ਤੇ ਘਰਦਿਆਂ ਨਾਲ ਗੱਲ ਹੋਈ ਤੇ ਕਈ ਵਹਿਮ ਨਿਕਲ ਗਏ, ਕਿਉਂਕਿ ਵਹਿਮ ਦਿਲ ਦੇ ਵਿੱਚ ਉਦਾਂ ਹੀ ਆਪਾਂ ਓਵਰਥਿੰਕਿੰਗ ਕਰ ਕਰਕੇ ਕੁਛ ਨਾ ਕੁਛ ਘੜ ਲੈਂਦੇ ਹਾਂ, ਫਿਰ ਉਹਦੇ ਬਾਰੇ ਸੋਚੀ ਜਾਂਦੇ ਆਂਗੇ। ਇੱਥੇ ਆ ਕੇ ਸਾਰੇ ਵਹਿਮ ਨਿਕਲ ਗਏ। 10 ਕੁ ਮਿੰਟ ਸਾਨੂੰ ਨੈੱਟ ਮਿਲਿਆ ਕਿਸੇ ਬਾਈ ਦਾ। ਇੱਧਰ ਖੇਤ ਦੇ ਆਹ ਮਟਰ ਦੇ ਖੇਤ ਤੇ ਉੱਧਰ ਬਾਈ ਕੰਧ ਕੱਢੀ ਜਾਂਦੇ ਆ। ਸਾਹਮਣੇ ਹੈਗਾ ਮੁੱਦ ਪਿੰਡ, ਇੱਥੋਂ ਅੱਧਾ ਘੰਟਾ ਪੌਣਾ ਘੰਟਾ ਲੱਗਣਾ। ਉੱਥੇ ਜਾ ਕੇ ਕੁਛ ਖਾਣੇ ਪੀਣੇ ਆਗੇ। ਤੇ ਕਈ ਮਨ ਹਲਕਾ ਜਿਹਾ ਹੋ ਗਿਆ, ਸਰੀਰ ਹਲਕਾ ਜਿਹਾ ਹੋ ਗਿਆ ਘਰੇ ਗੱਲਬਾਤ ਕਰਕੇ। ਬਹੁਤ ਸਾਰੇ ਭਰਾਵਾਂ ਨੇ ਚਿੰਤਾ ਜਤਾਈ ਹੈਗੀ, ਮੈਸੇਜ ਕੀਤੇ ਨੇ, ਫੋਨ ਆਏ ਪਏ ਨੇ। 7 ਦਿਨਾਂ ਦੇ ਵਿੱਚ 700 ਨੋਟੀਫਿਕੇਸ਼ਨ ਆਈ ਹੋਈ ਹੈਗੀ। ਹੁਣ ਕਿਤੇ ਬੈਠ ਕੇ ਇਕੱਲੇ ਇਕੱਲੇ ਨਾਲ ਗੱਲਬਾਤ ਕਰਨ ਦੀ ਟਰਾਈ ਕਰਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ ਫਿਕਰ ਕਰਨ ਵਾਸਤੇ ਤੇ ਅੱਗੇ ਵਧਦੇ ਹੈਗੇ।
ਇੱਧਰਲੇ ਪਾਸੇ ਅਸੀਂ ਤੁਰੇ ਆਉਂਦੇ ਸੀ, ਬਾਟ ਨਵੇੜੀ ਜਾਂਦੇ ਸੀਗੇ। ਇੱਧਰ ਮਟਰਾਂ ਦੀ ਤੜਾਈ ਦਾ ਕੰਮ ਚੱਲੀ ਜਾਂਦਾ ਵੱਡੇ ਪੱਧਰ ਤੇ। ਮਟਰ ਇਹ ਕਹਿੰਦੇ ਭਾਈ ਸਾਡੇ ਚੰਗੇ ਹੋ ਗਏ। ਇਹ ਮਟਰ ਦੋ ਚਾਰ ਖਵਾ ਕੇ ਗਏ। ਮਟਰ ਮਿੱਠੇ ਬਹੁਤ ਨੇ ਇਹਨਾਂ ਦੇ, ਕਿਉਂਕਿ ਬਿਨਾਂ ਰੇਹ ਸਪਰੇਅ ਤੋਂ ਹੁੰਦੇ ਨੇ, ਮੀਂਹਾਂ ਦੇ ਸਿਰ ਤੇ, ਮੌਸਮ ਦੇ ਸਿਰ ਤੇ, ਤਾਂ ਬੜੇ ਸੋਹਣੇ ਤੇ ਬੜੇ ਸਵਾਦ ਨੇਗੇ। ਬੋਰੀਆਂ ਭਰੀ ਜਾਂਦੇ ਨੇ ਤੇ ਅੱਗੇ ਵੇਚਣ ਦਾ ਪ੍ਰਬੰਧ ਕਰਿਆ ਹੋਊ ਇਹਨਾਂ ਦਾ ਕਿਤੇ ਨਾ ਕਿਤੇ। ਮੁੱਦ ਪਿੰਡ ਦੇ ਖੇਤਾਂ ਦੇ ਵਿੱਚ ਦੀ ਲੰਘੀ ਜਾਂਦੇ ਆਂਗੇ। ਪਿੱਛੇ ਸਾਨੂੰ ਕਈ ਖੇਤ ਮਿਲੇ, ਕਈ ਬੰਦੇ ਮਿਲੇ। ਹੁਣ ਬਿਲਕੁਲ ਜੂਹ ਦੇ ਵਿੱਚ ਆ ਗਏ ਆਪਾਂ ਪਿੰਡ ਦੇ। ਖੇਤੀ ਮਟਰਾਂ ਦੀ ਵੱਡੇ ਪੱਧਰ ਤੇ ਹੁੰਦੀ ਆ। ਖੇਤੀ ਫਿਰ ਪਾਣੀ ਨਾਲ ਹੁੰਦੀ ਆ। ਇਹ ਖੁਸ਼ਕ ਏਰੀਆ, ਇੱਥੇ ਪਾਣੀ ਖੜਦਾ ਨਹੀਂ ਹੈਗਾ, ਤਾਂ ਪਾਣੀ ਖੜਾਉਣ ਦਾ ਇੱਥੇ ਪੱਕਾ ਪ੍ਰਬੰਧ ਕੀਤਾ ਹੋਇਆ। ਬਹੁਤ ਵੱਡਾ ਤਲਾਬ ਬਣਾਇਆ ਹੋਇਆ, ਉੱਤੋਂ ਜਿਹੜਾ ਝਰਨਾ ਵਗਦਾ ਉਹ ਇਹਦੇ ਵਿੱਚ ਲਿਆ ਕੇ ਛੱਡਿਆ ਹੋਇਆ। ਇਹ ਹੁਣ ਕਦੋਂ ਤੱਕ ਭਰੂ, ਕਿੰਨੇ ਦਿਨਾਂ 'ਚ ਭਰੂ, ਇਹ ਹੁਣ ਰੱਬ ਜਾਣਦਾ। ਆਪਾਂ ਅੱਗੇ ਦੇਖਦੇ ਆਂਗੇ ਮੁੱਦ ਪਿੰਡ ਦੇ ਖੇਤ ਤੇ ਲੋਕ। ਇਹਨੇ ਜੌਂਡੀਅਰ ਵੱਢ ਵੱਢ ਖਾਵੇ ਕੰਮ ਨੂੰ। ਇਸ ਵਕਤ ਅਸੀਂ ਮੁੱਦ ਦੇ ਬਿਲਕੁਲ ਕੋਲੇ ਪਹੁੰਚ ਗਏ। ਮਗਰਲੇ ਪਾਸੇ ਸਾਨੂੰ ਸੋਨਾਲੀਕਾ ਟਰੈਕਟਰ ਟੱਕਰਿਆ ਸੀਗਾ। ਇੱਥੇ 5105 ਜੌਂਡੀਅਰ ਅਮਰੀਕਨ ਮਸ਼ੀਨ ਕਹਿੰਦੇ। ਡੈਕ ਡੁੱਕ ਹੈ ਨਹੀਂ ਇੱਥੇ, ਨਹੀਂ ਚਲਾ ਲੈਂਦੇ ਆਪਾਂ ਤੇ ਅੱਗੇ ਚੱਲਦੇ ਆਂਗੇ। ਭੁੱਖ ਲੱਗ ਗਈ। ਸਾਰੇ ਮੁੱਦ ਪਿੰਡ ਦੇ ਵਿੱਚ ਮਟਰਾਂ ਦੀ ਤੜਾਈ ਦਾ ਕੰਮ ਵੱਡੇ ਪੱਧਰ ਤੇ ਚੱਲੀ ਜਾਂਦਾ, ਕਿਉਂਕਿ ਮੌਸਮ ਬੜਾ ਸ਼ਾਨਦਾਰ ਹੈ। ਤੇ ਜਿਹੜੀ ਇਹ ਬੂਟੀ ਹੈ, ਇਹ ਤਾਂ ਇਹ ਆਪਦੇ ਜਾਨਵਰਾਂ ਵਾਸਤੇ ਇਕੱਠੀ ਕਰ ਲੈਣਗੇ ਤੇ ਜਿਹੜੇ ਮਟਰ ਨੇ ਉਹ ਬਾਜ਼ਾਰ ਦੇ ਵਿੱਚ ਵੇਚ ਦੇਣਗੇ। ਇਹ ਹੈਗਾ ਮੁੱਦ ਪਿੰਡ ਦਾ ਗਰਾਊਂਡ। ਗਰਾਊਂਡ ਤੋਂ ਪਤਾ ਲੱਗ ਗਿਆ ਭਈ ਇੱਥੇ ਨੌਜਵਾਨ ਪੀੜ੍ਹੀ ਵੀ ਕਿਤੇ ਨਾ ਕਿਤੇ ਵੱਡੀ ਮਾਤਰਾ ਦੇ ਵਿੱਚ ਹੋਊਗੀ, ਜਿਹਦੇ ਵਾਸਤੇ ਖੇਡਣ ਨੂੰ ਇੰਨਾ ਸੋਹਣਾ ਗਰਾਊਂਡ ਤੇ ਹੋਰ ਪ੍ਰਬੰਧ ਕੀਤੇ ਹੋਏ ਨੇਗੇ। ਬਾਉਂਡਰੀ ਪੱਥਰਾਂ ਦੀ ਮਾਰੀ ਹੋਈ ਆ, ਸੀਮੈਂਟ ਦੀ ਪਿੱਚ ਹੈਗੀ ਤੇ ਕੁੱਲ ਮਿਲਾ ਕੇ ਪੱਧਰ ਜਿਹੀ ਆ, ਪਰ ਓਨਾ ਨਹੀਂ ਹੈਗਾ ਜਿੰਨੇ ਆਪਣੇ ਹੋਣਾ ਚਾਹੀਦਾ। ਮੁੱਦ ਪਿੰਡ ਦੇ ਵਿੱਚ ਬਿਲਕੁਲ ਪਹੁੰਚ ਗਏ ਅਸੀਂ। ਇੱਥੇ ਦੇਖਦੇ ਆਂਗੇ ਜੇ ਸਾਨੂੰ ਕਿਸੇ ਕੰਪਨੀ ਨਾਲ ਸੀਗਾ ਹੋਇਆ, ਉਹ ਲੈ ਗਏ ਗੱਡੀ 'ਚ ਕਾਜਾ ਤੱਕ, ਫਿਰ ਤਾਂ ਠੀਕ ਆ, ਨਹੀਂ ਇਹ ਪਿੰਡ ਬਹੁਤ ਸੋਹਣਾ ਗਾ, ਬਹੁਤ ਚੰਗੇ ਲੋਕ ਨੇ। ਇੱਥੇ ਅਸੀਂ ਰਾਤ ਰਹਾਂਗੇ। 1000 ਤੋਂ 1500 ਰੁਪਏ ਦੇ ਵਿੱਚ ਆਪਾਂ ਨੂੰ ਵਧੀਆ ਕਮਰਾ ਮਿਲ ਜਾਣਾ। ਆਪਾਂ ਨੂੰ ਨਾਰਮਲ ਚਾਹੀਦਾ ਹੁੰਦਾ ਚਾਰਜਿੰਗ ਵਾਸਤੇ ਇਲੈਕਟ੍ਰੀਸਿਟੀ, ਵਾਈਫਾਈ ਮਿਲ ਜੇ, ਨਹਾਉਣ ਧੋਣ ਨੂੰ ਸਾਫ, ਸੌਣ ਨੂੰ ਬੈੱਡ, ਇਹ ਚੀਜ਼ਾਂ ਇੱਥੇ ਮੌਜ ਨਾਲ ਵਧੀਆ ਮਿਲ ਜਾਣਗੀਆਂ ਆਪਾਂ ਨੂੰ ਥੋੜ੍ਹੇ ਰੁਪਈਆਂ ਦੇ ਵਿੱਚ। ਇੱਥੇ ਰਹਿਣ ਦੀ ਕੋਸ਼ਿਸ਼ ਕਰਾਂਗੇ ਤੇ ਇੱਥੇ ਦੇਖਾਂਗੇ ਆਪਾਂ ਲੋਕਲ ਲੋਕਾਂ ਦਾ ਮਾਹੌਲ। ਤੇ ਪਿੰਡ ਸੋਹਣਾ ਬਹੁਤ ਆ, ਪਿੰਡ ਦੇ ਲੋਕ ਬਹੁਤ ਚੰਗੇ ਨੇਗੇ। ਧੰਨਵਾਦ।
ਮੁੱਧ ਪਿੰਡ ਦੇ ਵਿੱਚ ਆ ਕੇ ਇਹ ਨਦੀ ਬਹੁਤ ਵੱਡੀ ਬਣ ਜਾਂਦੀ ਆ, ਪਾਣੀ ਬਹੁਤ ਜ਼ਿਆਦਾ ਹੋ ਜਾਂਦਾ। ਬਾਕੀ ਮੁੱਧ ਪਿੰਡ ਸਾਰਾ ਇੱਕ ਕੰਢੇ ਤੇ ਵਸਿਆ ਹੋਇਆ, ਪਹਾੜ ਤੇ ਆ, ਕੋਲੇ ਝਰਨਾ ਵਗਦਾ। ਤੇ ਇੱਧਰ ਕੀ ਦਿਖਦਾ ਆਪਾਂ ਨੂੰ? ਇੱਕ ਝੂਲਾ ਪੁਲ, ਲੱਕੜ ਦੀਆਂ ਪੱਟੀਆਂ ਦਾ ਬਣਿਆ ਹੋਇਆ ਪੁਲ। ਤੇ ਜਿਹੜੀਆਂ ਦੂਜੀ ਆਪਣੇ ਨਾਲੋਂ ਮੂਹਰੇ ਨਿਕਲ ਗਏ ਸੀ ਭਰਾ, ਉਹ ਪਹੁੰਚ ਗਏ ਆਪਦੀਆਂ ਗੱਡੀਆਂ ਕੋਲੇ। ਇਹ ਗੱਡੀਆਂ ਇਹਨਾਂ ਨੂੰ ਲੈਣ ਆਈਆਂ ਨੇ, ਜਿਹੜੀ ਜਿਹੜੀ ਕੰਪਨੀ ਦੇ ਵਿੱਚੋਂ ਇਹਨਾਂ ਨੇ ਟਰੈਕ ਕੀਤਾ ਗਾ। ਬਾਕੀ ਆਪਾਂ ਉਹ ਪਗਡੰਡੀ ਚੜ੍ਹ ਕੇ ਪਿੰਡ ਜਾਂਦੇ ਆ, ਉੱਥੇ ਦੇਖਦੇ ਆ ਕੀ ਮਾਹੌਲ ਬਣਦਾ। ਹੁਣ ਇਹ ਜਿਹੜਾ ਝੂਲਾ ਪੁਲ ਬਣਿਆ ਹੋਇਆ, ਆਪਾਂ ਇਹਦੇ ਉੱਤੇ ਚੜ੍ਹ ਕੇ ਉਧਰਲੇ ਪਾਸੇ ਜਾਣਾਗਾ। ਹਵਾ ਬਹੁਤ ਤੇਜ਼ ਚੱਲਦੀ ਹੈ, ਇਹ ਹਿਲਦਾ ਜਾਂ ਬਾਹਲਾ, ਕਿਤੇ ਨਾ ਕਿਤੇ ਮਨ 'ਚ ਥੋੜਾ ਮੋਟਾ ਡਰ ਜਿਹਾ ਵੀ ਲੱਗਦਾ, ਪਰ ਏਡੀ ਕੋਈ ਡਰਨ ਵਾਲੀ ਗੱਲ ਨਹੀਂ। ਆਪਾਂ ਚੱਲਦੇ ਆਂ, ਦੇਖਦੇ ਆਂ, ਇਹਦਾ ਐਕਸਪੀਰੀਅੰਸ ਕਰਦੇ ਆਂ।
ਨਹੀਂ ਜਾਂਦੇ ਕਿਤੇ, ਟੈਨਸ਼ਨ। ਓਏ ਹੋਏ ਝੂਟੇ ਚਾਚਾ, ਨਜ਼ਾਰਾ ਹੀ ਬਾਹਲਾ ਇਹਦਾ, ਨਜ਼ਾਰਾ ਬੜਾ।
ਮੁੱਧ ਪਿੰਡ ਦੇ ਵਿੱਚ ਪਹੁੰਚ ਗਏ। ਪਹੁੰਚ ਕੇ ਇੱਥੇ ਆਪਾਂ ਨੇ ਰੂਮ ਲਿਆ ਗਾ। ਰੂਮ ਦਾ ਝਾਕਾ ਤੁਹਾਨੂੰ ਮੈਂ ਦਿਖਾ ਦਿੰਦਾ ਇੱਕ। ਜਿਹੜਾ ਸਾਨੂੰ ਐਂ ਲੱਗਦਾ ਸੀਗਾ, ਜਿਹੜੇ ਵੀ ਅਸੀਂ ਹੋਟਲ ਦੇ ਵਿੱਚ ਵੜਦੇ ਸੀਗੇ, ਅਗਲਾ ਪਹਿਲਾਂ ਹੀ ਕਹਿ ਦਿੰਦਾ ਸੀਗਾ, ਭਾਈ ਸਾਡਾ ਰੂਮ ਅੱਜ ਫੁੱਲ ਆ ਹੋਟਲ ਸਾਡਾ। ਸਾਨੂੰ ਇਹ ਸੀਗਾ 3000 3500 ਤੋਂ ਘੱਟ ਸਾਨੂੰ ਇੱਥੇ ਕੋਈ ਰੂਮ ਮਿਲਣਾ ਨਹੀਂ ਹੈਗਾ। ਪਰ ਇੱਥੇ ਇੱਕ ਤਾਰਾ ਗੈਸਟ ਹਾਊਸ ਹੈ, ਬਹੁਤ ਸੋਹਣਾ ਗੈਸਟ ਹਾਊਸ ਆ, ਬਿਲਕੁਲ ਸਾਫ਼, ਨੀਟ ਐਂਡ ਕਲੀਨ, ਤੇ ਝਾਕਾ ਬਹੁਤ ਸੋਹਣਾ ਗਾ ਇਹਦਾ। ਇਹਦਾ ਭਾਅ ਸਾਨੂੰ ਪਿਆ ਗਾ 1400 ਰੁਪਈਆ ਦੋ ਜਾਣਿਆਂ ਨੂੰ। ਖਾਣਾ ਅੱਡ ਤੋਂ ਹੈ, ਵਾਈਫਾਈ ਮਿਲ ਜੂਗਾ, ਇਲੈਕਟ੍ਰੀਸਿਟੀ ਮਿਲ ਜੂਗਾ। ਬਾਕੀ ਇਦਾਂ ਸੋਹਣਾ ਆ ਝਾਕਾ ਮਿਲ ਜੂ ਜਿਹੜਾ ਤੁਹਾਨੂੰ ਮੈਂ ਹੁਣ ਦਿਖਾਇਆ ਗਾ। ਬਿਲਕੁਲ ਜਾਇਜ਼ ਰੇਟ ਲੱਗਿਆ ਸਾਨੂੰ ਮੁੱਦ ਪਿੰਡ ਦਾ ਇਹ। ਜਿੱਥੇ ਅਸੀਂ ਨੇ ਅੱਜ ਸਟੇ ਕੀਤੀ ਹੈਗੀ, ਉੱਥੋਂ ਦੇ ਮਾਲਕ ਦੇ ਬੱਚੇ ਨੇ ਇਹ। ਉੱਥੋਂ ਦੀ ਮਾਲਕ ਇੱਕ ਬੀਬੀ ਆ ਤੇ ਇਹ ਬੀਬੀ ਦੇ ਜਵਾਕ ਨੇ, ਬੜੇ ਸੋਹਣੇ ਜਵਾਕ ਨੇਗੇ ਦੋਨੇ। ਇੱਕ ਕੁੜੀ ਦਾ ਨਾਂ ਰਿੰਚਨ ਆ, ਮੁੰਡੇ ਦਾ ਨਾਂ ਨਹੀਂ ਪਤਾ ਕੀ ਆ। ਬਹੁਤ ਕਵੀ ਨੇ ਦੋਨੇ, ਜਮੀ ਨਹੀਂ ਹੱਥ ਲੱਤ ਦਿੰਦੇ ਹੈਗੇ ਇਹ। ਰੋਟੀ ਪਾਣੀ ਥੋੜਾ ਮੋਟਾ ਖਾ ਕੇ ਹਲਕਾ ਫੁਲਕਾ ਜਿਹਾ ਹੁਣ ਪਿੰਡ ਦੇ ਵਿੱਚ ਗੇੜਾ ਦੇਣ ਆਏ ਸੀਗੇ। ਪਿੰਡ ਬੜਾ ਸੋਹਣਾ, ਜਿਹਦੇ ਕਰਕੇ ਆਪਾਂ ਇੱਥੇ ਅੱਜ ਦਾ ਦਿਨ ਹੋਰ ਰੁਕੇ ਹਾਂ। ਇੱਥੇ ਪਿੰਡ ਦੇ ਵਿੱਚ ਇੱਕ ਬੋਰਡ ਲੱਗਿਆ ਹੋਇਆ, Pin Valley National Park boundary start point. ਜਿਹੜਾ ਆਪਾਂ ਨੇ Pin Bhaba Pass trek valley start ਕੀਤਾ ਸੀਗਾ ਟਰੈਕ, ਇਹ ਕਨੌਰ ਵੈਲੀ ਦੇ ਵਿੱਚੋਂ ਕੀਤਾ ਸੀਗਾ ਆਪਾਂ ਨੇ। ਕਨੌਰ ਵੈਲੀ ਦੇ ਵਿੱਚ ਸਟਾਰਟ ਕਰਕੇ ਆਪਾਂ ਇਹ ਪਿੰਨ ਵੈਲੀ ਨੈਸ਼ਨਲ ਪਾਰਕ ਦੇ ਵਿੱਚ ਐਂਟਰ ਕੀਤਾ। ਜਿਹੜੀ ਤੁਸੀਂ ਇੱਧਰ ਇਹ ਵੈਲੀ ਦੇਖ ਰਹੇ ਹੋ ਸਾਰੀ, ਜਿਹਦੇ ਵਿੱਚ ਅੱਜ ਆਪਾਂ ਤੁਰ ਕੇ ਆਏ ਆਂਗੇ, ਇਹ ਸਾਰੀ ਪਿੰਨ ਵੈਲੀ ਨੈਸ਼ਨਲ ਪਾਰਕ ਹੈਗਾ। ਇਹ ਵੈਲੀ ਸਪੀਤੀ ਦੀ ਸਭ ਤੋਂ ਸੋਹਣੀ ਵੈਲੀਆਂ ਦੇ ਵਿੱਚੋਂ ਇੱਕ ਹੈਗੀ। ਅਸੀਂ ਵੀ ਇੱਧਰੋਂ ਆਏ, ਸਾਨੂੰ ਵੀ ਬੜੀ ਚੰਗੀ ਲੱਗੀ। ਜੇ ਤੁਸੀਂ ਨੇ ਵੀ ਕੋਈ ਇਹ ਟਰੈਕ ਕਰਨਾ ਹੈਗਾ ਤਾਂ ਤੁਸੀਂ ਇਹ ਕੁਫਨੂ ਤੋਂ ਸਟਾਰਟ ਕਰਕੇ ਮੁੱਧ ਤੱਕ ਜ਼ਰੂਰ ਕਰਿਓ। ਧੰਨਵਾਦ।
ਨਹੀਂ, ਉਹ ਕਹਿੰਦੇ ਸਵੇਰੇ ਅਸੀਂ ਜਾਲ ਰੱਖ ਦਿੰਨੇ ਆ, ਸ਼ਾਮ ਨੂੰ ਲੈ ਜਾਂਦੇ ਹਾਂ ਇਕੱਠਾ ਕਰਕੇ।
ਠੀਕ।
ਮਟਰਾਂ ਦਾ ਸੀਜ਼ਨ ਆ ਪੂਰਾ, 1 ਅਗਸਤ ਚੜ੍ਹ ਗਈ ਹੈਗੀ ਅੱਜ। ਉਹ ਉੱਥੇ ਕੈਂਟਰ ਖੜੇ ਨੇ। ਜਿਹੜੇ ਖੇਤ ਮੈਂ ਤੁਹਾਨੂੰ ਕਹਿੰਦਾ ਸੀ ਭਈ ਆਹ ਨਦੀ ਦੇ ਇੱਧਰਲੇ ਸਾਈਡ ਨੇਗੇ ਸਾਰੇ, ਉਹਨਾਂ ਦੇ ਵਿੱਚੋਂ ਮਟਰ ਤੋੜ ਕੇ ਸਾਰੇ ਉਹ ਟਰੈਕਟਰ ਪਰਿਆਂ ਵਾਲੀ ਸਾਈਡ ਖੜਾ ਕੇ ਤੇ ਟਰੱਕ ਇੱਧਰਲੀ ਸਾਈਡ, ਕਿਉਂਕਿ ਰੋਡ ਇੱਧਰਲੀ ਸਾਈਡ ਆ, ਪਰਿਆਂ ਵਾਲੀ ਸਾਈਡ ਰੋਡ ਨਹੀਂ ਹੈਗਾ। ਟਰੱਕ ਲੋਡ ਕਰਦੇ ਨੇਗੇ ਤੇ ਇੱਥੋਂ ਕਾਜਾ ਨੂੰ ਲੈ ਕੇ ਜਾਂਦੇ ਨੇ। ਜਿਵੇਂ ਆਹ ਟਰੱਕ ਆ, ਇਹ ਜਾਂਦਾ ਦਿੱਲੀ, 24 ਘੰਟਿਆਂ ਦੇ ਵਿੱਚ ਇੱਥੋਂ ਦਿੱਲੀ ਵਗ ਜੂਗਾ ਮਟਰ। ਇੱਥੋਂ 75 ਰੁਪਏ ਕਿੱਲੋ ਜਾਂਦਾ ਮਟਰ। ਦਿੱਲੀ ਕੀ ਭਾਅ ਵਿਕਦਾ ਉਹ ਹੁਣ ਤੁਹਾਨੂੰ ਆਪ ਨੂੰ ਪਤਾ ਹੋਊਗਾ, ਮੈਨੂੰ ਤਾਂ ਹਜੇ ਵੀ ਪਤਾ ਨਹੀਂ ਹੈਗਾ ਰੇਟ ਦਿੱਲੀ ਦਾ। ਜਹਾਂ ਜਾਓ। ਓ ਮਾਈ ਗॉड, ਚਲੋ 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 ਚਲੋ। ਓ ਵਾਹ ਗਈ, ਵਾਹ ਗਈ, ਵਾਹ ਗਈ, ਵਾਹ ਗਈ। ਓ ਮਾਈ ਗॉड, ਅਬ ਕਹਾਂ ਸੇ ਨਿਕਲੋਗੇ? ਚੱਲ ਮੱਲਾ, ਚੱਲ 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 ਚੱਲ, ਹੱਥ ਤੇਰੇ ਸਦਕੇ। ਟਾਈਮ ਹੋ ਗਿਆ 9:30 ਦਾ ਤੇ ਅਸੀਂ ਇਹ ਬੈਲਜੀਅਮ ਦੇ ਜੋੜੇ ਨਾਲ ਰੋਟੀ ਪਾਣੀ ਛਕਿਆ। ਘੱਟੋ ਘੱਟ 2 ਘੰਟੇ ਹੋ ਗਏ ਅਸੀਂ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ। ਇਹਨਾਂ ਨੇ ਸਾਨੂੰ ਆਪਦੇ ਤਜਰਬੇ ਦੱਸੇ ਆਪਦੇ ਘੁੰਮਣ ਫਿਰਨ ਵਾਸਤੇ। ਇਹ ਆਏ ਨੇਗੇ ਇੱਥੇ ਸਾਈਕਲ 'ਤੇ। ਇਹਨਾਂ ਨੇ ਮਨਾਲੀ ਸਾਈਕਲ ਕਰੇ ਸੀਗੇ ਕੋਰੀਅਰ, ਮਨਾਲੀਓਂ ਸਾਈਕਲ ਚੱਕੇ ਇੱਥੇ ਤੱਕ ਘੁੰਮ ਰਹੇ ਨੇਗੇ ਤੇ ਹੁਣ ਇਹ ਦੁਬਾਰੇ ਮਨਾਲੀ ਵੱਲ ਨੂੰ ਜਾ ਰਹੇ ਨੇ ਸਪੀਤੀ ਤੱਕ ਦਾ ਟੂਰ ਲਾ ਕੇ। ਬਹੁਤ ਸੋਹਣੀਆਂ ਬਹੁਤ ਗੱਲਾਂ ਸਿੱਖਣ ਨੂੰ ਮਿਲੀਆਂ ਇਹਨਾਂ ਨਾਲ। ਲਗਭਗ ਅਸੀਂ ਨੇ ਡਿਨਰ ਕੀਤਾ, ਇਹਨਾਂ ਨੇ ਮੰਗਾਇਆ ਮਟਰ ਪਨੀਰ, ਅਸੀਂ ਨੇ ਮੰਗਾਈ ਸੀਗੀ ਵੈਜ ਥਾਲੀ। ਅਸੀਂ ਨੇ ਦੋਨਾਂ ਨੇ ਛਕ ਲਈਆਂ ਤੇ ਬੜੀ ਸੋਹਣੀ ਗੱਲਬਾਤ ਹੋਈ, ਬੜਾ ਕੁਝ ਸਿੱਖਣ ਨੂੰ ਮਿਲਿਆ ਇਹਨਾਂ ਨਾਲ ਤੇ ਬਹੁਤ ਘੈਂਟ ਨਜ਼ਾਰਾ ਸੀਗਾ ਪਹਿਲੀ ਵਾਰ। ਤੇ ਜਿਹੜੇ ਮਗਰਲੇ ਪਾਸੇ ਗੋਰੇ ਬੈਠੇ ਨੇ, ਉਹ ਫਰਾਂਸ ਤੋਂ ਨੇ, ਉਹ ਵੀ ਅੱਜ ਆਏ ਨੇਗੇ। ਉਹ ਆਏ ਨੇ ਭਾਈ ਗੱਡੀ ਤੇ, ਇਹ ਆਏ ਨੇ ਸਾਈਕਲ ਤੇ, ਤਾਂ ਕਰਕੇ ਅਸੀਂ ਟਰੈਕਰ ਹੋ ਗਏ, ਇਹ ਸਾਈਕਲਿਸਟ ਹੋ ਗਏ ਤੇ ਸਾਡੀ ਵਧੀਆ ਗੱਲਾਂ ਬਾਤਾਂ ਜੰਮੀਆਂ ਇੱਥੇ। ਤੇ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ ਤਾਂ ਧੰਨਵਾਦ ਆ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਤੁਹਾਡਾ। Say bye. Thank you.